ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬਹੁਤ ਬਹੁਤ ਸਵਾਗਤ ਤੁਹਾਡਾ ਸਾਡੇ YouTube channel ਤੇ। ਪਰਮਾਤਮਾ ਅੱਗੇ ਅਰਦਾਸ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਇਮਲੀ ਦੀ ਚਟਣੀ। ਤੇ ਇੱਕ ਬੇਟੀ ਨੇ ਕਿਹਾ ਸੀਗਾ ਕਿ ਸਾਨੂੰ ਬਣਾ ਕੇ ਦਿਖਾਓ ਇਮਲੀ ਦੀ ਚਟਣੀ, ਤੇ ਉਹਨਾਂ ਨੇ ਖਾਧੀ ਸੀ, ਉਹਨਾਂ ਨੂੰ ਬਹੁਤ ਜ਼ਿਆਦਾ ਸਵਾਦ ਲੱਗੀ ਤੇ ਕਹਿੰਦੇ ਕਿ ਸਾਨੂੰ ਬਣਾ ਕੇ ਦਿਖਾਇਓ ਕਿੱਦਾਂ, ਅਸੀਂ ਵੀ ਬਣਾਉਣੀ ਆ। ਤੇ ਅਸੀਂ ਕਿਹਾ ਚਲੋ ਸਾਰਿਆਂ ਨਾਲ ਰੈਸਪੀ ਆਪਾਂ ਸ਼ੇਅਰ ਕਰ ਲੈਂਦੇ ਆ, ਤੇ ਚਲੋ ਬਣਾਉਂਦੇ ਆ। ਇੱਧਰ ਦੇਖੋ, ਵਿਰਾਜ ਸਿੰਘ ਆਪਦਾ ਵਾਕਰ ਭਜਾਈ ਫਿਰਦਾ। ਵਿਰਾਜ, ਚਾ ਚਾ, ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਕਰ ਦੋ। ਹਾਂਜੀ, ਆਹ ਲਈ ਆਪਾਂ ਇਮਲੀ, ਸੌਰੀ, ਆਹ ਆਪਾਂ ਇਮਲੀ ਲਈ ਆ। ਤੇ ਆਹ ਆਪਾਂ ਲਿਆ ਅਰਾਰੋਟ, ਕਾਲਾ ਨੂਣ, ਗੁੜ, ਥੋੜਾ ਜਿਹਾ ਕਲਰ ਜਿਹੜਾ ਆਪਾਂ ਪਾਉਣਾ, ਤੇ ਕਾਲੀ ਮਿਰਚ। ਤੇ ਇਹ ਨਾ ਆਪਾਂ ਸਾਰਾ ਤੁਹਾਨੂੰ ਸਮਾਨ ਦਿਖਾਇਆ। ਤੇ ਆਪਾਂ ਇੱਧਰ ਭਿਉਂ ਕੇ ਰੱਖੀ ਹੋਈ ਸੀਗੀ ਇਮਲੀ, ਤੇ ਉਹ ਆਪਾਂ ਤੁਹਾਨੂੰ ਦਿਖਾਉਣੇ ਆ, ਆਪਾਂ ਕੜਾਹੀ ਵਿੱਚ ਪਾ ਕੇ ਰੱਖੀ। ਹਾਂਜੀ, ਇੱਧਰ ਆਪਾਂ ਨਾ ਇਹ ਭਿਉਂ ਕੇ ਰੱਖੀ ਹੋਈ ਸੀ ਆਪਣਾ ਇਮਲੀ, ਤੇ ਉਹ ਆਪਾਂ ਇਹਦੇ ਵਿੱਚ ਲਈ ਪਾਉਣ। ਇਹਦੇ ਵਿੱਚ ਆਪਾਂ ਪਾਇਆ ਨੂਣ ਕਾਲਾ, ਤੇ ਹੁਣ ਪਾਵਾਂਗੇ ਇਹਦੇ ਵਿੱਚ ਆਪਾਂ ਕਾਲੀ ਮਿਰਚ। ਤੇ ਵਿਰਾਜ ਬੜਾ ਖਰਾਬ ਹੋ ਗਿਆ। ਇਹਨੂੰ ਇਦਾਂ ਕਿ ਜਦੋਂ ਔਨ ਕਰਦੇ ਆ ਨਾ ਕੈਮਰਾ, ਇਹਨੂੰ ਇਦਾਂ ਲੱਗਦਾ ਮੇਰੇ ਨਾਲ ਗੱਲਾਂ ਕਰਦੇ ਆ। ਇੰਨੀ ਕੁ ਆਪਾਂ ਪਾਵਾਂਗੇ ਕਾਲੀ ਮਿਰਚ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ। ਹਾਂਜੀ, ਇੰਨੀ ਕੁ ਪਾਵਾਂਗੇ ਆਪਾਂ ਲਾਲ ਮਿਰਚ। ਤੇ ਹੋਰ ਜਿਹੜਾ ਜਿਹੜਾ ਸਮਾਨ ਪਾਉਣੇ ਆਪਾਂ ਨਾਲ ਹੁੰਦੇ ਦਿਖਾਉਂਦੇ ਆ। ਲਓ ਜੀ, ਇੰਨਾ ਕੁ ਆਪਾਂ ਪਾਵਾਂਗੇ ਕਲਰ ਫੂਡ। ਇੰਨਾ ਹੀ ਬਹੁਤ ਆ, ਕਿਉਂਕਿ ਇਹ ਲਾਲ ਰੰਗ ਦਾ ਆ, ਲਾਲ ਆ, ਇਹ ਥੋੜਾ ਹੀ ਬਹੁਤ ਹੁੰਦਾ, ਫਿਰ ਬਾਹਲੀ ਉਹ ਲਾਲ ਲਾਲ ਜਿਹੀ ਵੀ ਨਹੀਂ। ਤੁਹਾਨੂੰ ਸਾਰੇ ਆਪਾਂ ਦਿਖਾਉਂਦੇ ਆ। ਤੇ ਹੁਣ ਜਿਹੜਾ ਆਪਣਾ ਅਰਾਰੋਟ ਆ ਹਨਾ, ਅਰਾਰੋਟ, ਇਹਨੂੰ ਆਪਾਂ ਪਾਣੀ 'ਚ ਘੋਲ ਕੇ ਪਾਉਣਾ, ਕੋਸੇ ਜਿਹੇ ਪਾਣੀ 'ਚ ਘੋਲ ਕੇ, ਸਿੱਧਾ ਨਹੀਂ ਪਾਉਣਾ, ਸਿੱਧੇ ਦੀਆਂ ਗੰਢਾਂ ਬਣ ਜਾਣਗੀਆਂ। ਲਓ, ਅਰਾਰੋਟ ਆਪਾਂ ਘੋਲ ਲਿਆ। ਤੇ ਜਦੋਂ ਆਪਾਂ ਇਹ ਪਾ ਦਿੰਦੇ ਆ ਨਾ, ਨਾਲ ਦੀ ਨਾਲ ਹੀ ਇਹ ਸਖਤ ਹੋਣ ਲੱਗ ਜਾਂਦੀ, ਗਾੜ੍ਹੀ ਹੋਣ ਲੱਗ ਜਾਂਦੀ ਆ। ਦੇਖੋ, ਉਦੋਂ ਹੀ ਫਰਕ ਪੈ ਗਿਆ ਨਾ, ਉਦੋਂ ਹੀ ਫਰਕ ਪੈ ਗਿਆ। ਤੇ ਇਹਨੂੰ ਆਪਾਂ 5 ਕੁ ਮਿੰਟ ਵਾਸਤੇ ਅਰਾਰੋਟ ਪਾ ਕੇ ਪਕਾਵਾਂਗੇ। ਦੇਖੋ ਕਿੰਨੀ ਕਿੰਨੀ ਗਾੜ੍ਹੀ ਹੋ ਗਈ ਹੈ ਪਾਉਣ ਸਾਰ। ਇਹਦੇ ਵਿੱਚ ਤੁਸੀਂ ਜੋ ਮਰਜ਼ੀ ਹੋਰ ਪਾਓ। ਲਓ ਜੀ, ਕਿੰਨੀ ਜ਼ਿਆਦਾ ਗਾੜ੍ਹੀ ਹੋ ਗਈ ਆ, ਜਿੰਨੀ ਕੁ ਮਤਲਬ ਆਪਾਂ ਰੱਖਣੀ ਉਸ ਹਿਸਾਬ ਨਾਲ।
ਆਪਾਂ ਇਹਦੇ ਵਿੱਚ ਇੱਕ ਚਮਚੇ ਤੋਂ ਥੋੜ੍ਹਾ ਜਿਹਾ, ਸਵਾ ਕੁ ਚਮਚਾ ਪਾਇਆ ਅਰਾਰੋਟ ਦਾ। ਕਾਲੀ ਮਿਰਚ, ਗੁੜ ਕੁੱਟ ਕੇ ਪਹਿਲਾਂ ਤੁਸੀਂ ਗਰਮ ਪਾਣੀ ਦੇ ਵਿੱਚ ਉਹ ਕਰ ਲੈਣਾ ਵਾ। ਤੇ ਬਹੁਤ ਜ਼ਿਆਦਾ ਘਰ ਦੀ ਜਿਹੜੀ ਚੀਜ਼ ਆ, ਉਹਦਾ ਆਨੰਦ ਵੱਖਰਾ ਹੀ ਆ। ਤੁਸੀਂ ਵੀ ਜ਼ਰੂਰ ਬਣਾ ਕੇ ਟਰਾਈ ਕਰਿਓ। ਇਹਦੇ ਵਿੱਚ ਆਪਾਂ ਸੌਗੀ, ਮਗਜ, ਕੇਲਾ ਵੀ ਕੱਟ ਕੇ ਪਾ ਸਕਦੇ ਹਾਂ। ਕੇਲਾ ਪਾਉਣਾ ਜਮਾਂ ਠੰਡੀ ਕਰਕੇ। ਤੇ ਜੇ ਇਹਨੂੰ ਆਪਾਂ ਇਦਾਂ ਹੀ ਰੱਖਦੇ ਹਾਂ ਸਿੰਪਲ ਹੀ, ਹੈ ਨਾ, ਬਣਾ ਕੇ, ਫਿਰ ਇਹ ਲੰਮਾ ਟਾਈਮ ਰਹਿ ਜਾਂਦੀ ਹੈ, ਖਰਾਬ ਨਹੀਂ ਹੁੰਦੀ। ਜੇ ਆਪਾਂ ਪਹਿਲਾਂ ਹੀ ਇਹਦੇ ਵਿੱਚ ਸਾਰੀਆਂ ਚੀਜ਼ਾਂ ਪਾ ਕੇ ਰੱਖ ਦਈਏ, ਫਿਰ ਥੋੜ੍ਹਾ ਟਾਈਮ ਹੀ ਰਹਿੰਦੀ, ਖਰਾਬ ਹੋ ਜਾਂਦੀ, ਫਿਰ ਤਾਂ ਹਫ਼ਤਾ ਕੁ ਕੱਢਦੀ ਆ। ਹੁਣ ਇਹਨੂੰ ਆਪਾਂ ਥੋੜ੍ਹਾ ਜਿਹਾ ਬਸ 5 ਕੁ ਮਿੰਟ ਆਪਾਂ ਇਹਨੂੰ ਪਕਾਉਣਾ। ਬਹੁਤ ਜ਼ਿਆਦਾ ਸੋਹਣੀ ਬਣੀ ਆ। ਤੇ ਬਾਕੀ ਆਪਾਂ ਇਹਦੇ ਵਿੱਚ ਜਦੋਂ ਠੰਡੀ ਹੋ ਗਈ, ਹੈ ਨਾ, ਤੇ ਇੱਕ ਚੀਜ਼ ਹੋਰ ਆਪਾਂ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਆਹ ਆਪਾਂ ਬਣਾਈ ਹੈ ਚਟਣੀ, ਪੂਦਨਾ, ਪਿਆਜ਼ ਤੇ ਜੀਰਾ, ਇਹ ਚੀਜ਼ਾਂ ਦੀ ਬਣਾਈ ਆਪਾਂ ਚਟਣੀ। ਤੇ ਇਹ ਆਪਾਂ ਜਿੰਨੀ ਕੁ ਮਤਲਬ ਆਪਾਂ ਖਾਣੀ ਆ, ਓਨੀ ਕੁ ਆਪਾਂ ਇਹ ਚਟਣੀ ਲੈ ਲਾਂਗੇ ਤੇ ਉਹਦੇ ਵਿੱਚ ਰਲਾ ਲਾਂਗੇ। ਦੇਖੋ ਕਿੰਨੀ ਸੋਹਣੀ ਬਣੀ ਆ। ਤੇ ਹੋਰ ਵੀ ਜਿਹੜਾ ਕੋਈ ਡਰਾਈ ਫਰੂਟ ਵਿੱਚ ਆਪਾਂ ਪਾਉਣਾ ਹੋਵੇ, ਪਾ ਸਕਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਪਿਆਜ਼, ਪੁਦੀਨਾ ਤੇ ਜੀਰਾ ਇਹ ਤੇ ਹਰੀ ਮਿਰਚ, ਸੌਰੀ, ਹਰੀ ਮਿਰਚ ਪਾਈ ਆਪਾਂ ਵਿੱਚ। ਤੇ ਆਪਾਂ ਜਦੋਂ ਰਲਾ ਕੇ ਖਾਂਦੇ ਹਾਂ, ਹਨਾ, ਚਟਨੀ ਕਿਸੇ ਵੀ ਚੀਜ਼ ਨਾਲ, ਪਕੌੜਿਆਂ ਨਾਲ ਜਾਂ ਬ੍ਰੈਡਾਂ 'ਚ ਲਾ ਕੇ, ਬਹੁਤ ਜ਼ਿਆਦਾ ਮਜ਼ੇ ਦੀ ਆ। ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਿਓ। ਹਾਂਜੀ, ਚਲੋ ਠੀਕ ਆ ਜੀ, ਆਪਾਂ ਇਮਲੀ ਦੀ ਚਟਨੀ ਬਣਾਈ, ਤੁਹਾਨੂੰ ਦਿਖਾਤੀ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਸਾਡੀਆਂ ਵੀਡੀਓਜ਼ ਦੇਖਦੇ ਹੋ। ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ। ਸ਼ਹੀਦੀ ਦਿਹਾੜੇ ਚੱਲਦੇ ਆ ਤੇ ਕੋਟੀ ਕੋਟੀ ਪ੍ਰਣਾਮ ਸ਼ਹੀਦਾਂ ਸਿੰਘਾਂ ਨੂੰ, ਸਾਹਿਬਜ਼ਾਦਿਆਂ ਨੂੰ। ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।